ਚਾਲੀ ਸਾਲ ਪਹਿਲਾਂ ਇੱਕ ਸੁਪਨਾ ਦੇਖਿਆ ਕਿ ਜਦੋਂ ਮੈਂ ਰਿਟਾਇਰਡ ਹੋਊਂਗਾ ਤੇ ਆਪਣੇ ਘਰ ਦੀ ਛੱਤ ਦੇ ਉੱਪਰ ਬੱਸ ਬਣਾਵਾਂਗਾ। ਉਸ ਬੱਸ ਦੀਆਂ ਤਸਵੀਰਾਂ ਵੀ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਕਿ PRTC ਦੀ ਪੂਰੀ ਦੀ ਪੂਰੀ ਬੱਸ ਜਿਹੜੀ ਹੈ ਸਰਦਾਰ ਰੇਸ਼ਮ ਸਿੰਘ ਹਾਰਾ ਨੇ ਆਪਣੀ ਛੱਤ ਦੇ ਉੱਪਰ ਬਣਾ ਦਿੱਤੀ ਹੈ। ਇਹ ਬੱਸ ਸਿਰਫ ਢਾਂਚਾ ਹੀ ਨਹੀਂ, ਅੰਦਰ ਹਰ ਇੱਕ ਚੀਜ਼ ਜੋ ਬੱਸ ਦੇ ਵਿੱਚ ਮੌਜੂਦ ਹੁੰਦੀ ਹੈ, ਉਹ ਫੈਸਿਲਿਟੀ ਹਰ ਇੱਕ ਉਸ ਬੱਸ ਦੇ ਵਿੱਚ ਮੌਜੂਦ ਹੈ। ਉਸ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਸਰਦਾਰ ਰੇਸ਼ਮ ਸਿੰਘ ਜੀ, ਜਿਹੜੇ ਕੰਗ ਸਾਬੂ ਦੇ ਸਾਬਕਾ ਸਰਪੰਚ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਚਾਲੀ ਸਾਲ ਦਾ ਸਫ਼ਰ ਉਹਨਾਂ ਦਾ PRTC ਨਾਲ ਕਿੱਦਾਂ ਦਾ ਰਿਹਾ ਤੇ ਕਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਮਨ ਚ ਆਇਆ ਕਿ ਜਿਹੜੀ ਇਹ PRTC ਦੀ ਬੱਸ ਹੈ ਉਹ ਘਰ ਦੀ ਛੱਤ ਤੇ ਬਣਾਉਣੀ ਚਾਹੀਦੀ ਹੈ, ਜਿਸ ਨੂੰ ਦੂਰ ਦਰਾਰਾਂ ਤੋਂ ਵੀ ਲੋਕ ਦੇਖਣ ਲਈ ਆਏ ਆਉਂਦੇ ਨੇ, ਕਿਉਂਕਿ ਇੱਕ ਖਿੱਚ ਦਾ ਕੇਂਦਰ ਇਹ ਜਿਹੜੀ ਬੱਸ ਬਣੀ ਹੋਈ ਹੈ। ਮੈਂ ਫਿਰ ਇੱਕ ਵਾਰੀ ਬੱਸ ਦਿਖਾ ਦਿੰਦਾ ਕਿ ਪੂਰੀ PRTC ਦੀ ਬੱਸ ਜਿਹੜੀ ਬਣਾਈ ਗਈ ਹੈ, PRTC ਦਾ ਜਿਹੜਾ ਲੋਗੋ ਹੁੰਦਾ ਜਿਹੜਾ ਘੋੜੇ ਨੂੰ ਘੋੜੇ ਦਾ, ਉਹ ਵੀ ਜਿਹੜਾ ਲਗਾਇਆ ਹੋਇਆ, ਉਸ ਦੇ ਨਾਲ ਪੂਰੇ ਟਾਇਰ, ਅੰਦਰ ਪੂਰਾ ਜਿਹੜਾ ਬੱਸ ਦੇ ਵਿੱਚ ਸਿਸਟਮ ਹੁੰਦਾ ਉਹ ਸਿਸਟਮ ਹੈ। ਰੇਸ਼ਮ ਜੀ ਹਰੀ ਸਾਡੇ ਨਾਲ ਮੌਜੂਦ ਹੈ। ਸਰਦਾਰ ਜੀ, ਪਹਿਲੇ ਤਾਂ ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਦਾ ਰਿਹਾ ਸਫ਼ਰ ਚਾਲੀ ਸਾਲ ਦਾ PRTC ਦੇ ਨਾਲ ਤੁਹਾਡਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਸਫ਼ਰ ਰਿਹਾ ਜ਼ਿੰਦਗੀ ਦੇ ਵਿੱਚ, ਵਧੀਆ ਰਿਹਾ ਸਫ਼ਰ ਇਹ। ਵਧੀਆ ਨੌਕਰੀ ਕੀਤੀ ਉੱਥੇ ਔਰ ਵਧੀਆ ਆਪਣੀ ਇੱਜ਼ਤ ਬਣੀ ਔਰ ਵਧੀਆ ਇਮਾਨਦਾਰੀ ਨਾਲ ਕੰਮ ਕੀਤਾ। ਇੱਕ ਇਮਾਨਦਾਰੀ ਦੇ ਸਿੱਟਾ ਆਣ ਕੇ ਬੱਸ ਆਈ ਇਹ। ਇੱਕ ਇਮਾਨਦਾਰੀ ਨਾਲ ਕੰਮ ਕਰਨ ਦਾ ਸਿੱਟਾ ਸੀ ਬੱਸ। ਮੈਂ
ਚਾਲੀ ਸਾਲ ਦਾ ਸਫ਼ਰ ਬੜਾ ਲੰਬਾ ਹੁੰਦਾ, ਕਈ ਪੜਾਅ ਆਉਂਦੇ ਆ, ਕਿਸੇ ਵਿੱਚ ਉੱਪਰ ਥੱਲੇ ਵੀ ਹੁੰਦਾ।
ਬਹੁਤ ਬਹੁਤ
ਕੋਈ ਯਾਦ ਹੋਵੇ ਤੁਹਾਨੂੰ ਉਸ ਤਰ੍ਹਾਂ ਦਾ?
ਚੰਗੀਆਂ ਗੱਲਾਂ ਵੀ ਆਈਆਂ ਜੀ, ਮਾੜੀਆਂ ਵੀ ਘਟਨਾ ਵਾਪਰੀਆਂ। ਮੈਂ ਟ੍ਰੇਡ ਯੂਨੀਅਨ 'ਚ ਕੰਮ ਕਰਦਾ ਸੀਗਾ ਔਰ ਛੋਟਾ ਮੋਟਾ ਲੀਡਰ ਵੀ ਆਪਣੇ ਆਪ ਨੂੰ ਕਹਾਉਂਦਾ ਸੀਗਾ ਅਤੇ ਸਰਕਾਰ ਨਾਲ ਵੀ ਪੰਗੇ ਪੈਂਦੇ ਰਹਿਣੇ ਅਤੇ ਡਿਪੂਆਂ 'ਚ ਵੀ ਆਮ ਵੀ ਮੈਨੇਜਮੈਂਟ ਨਾਲ ਵੀ ਪੈਂਦੇ ਰਹਿਣੇ, ਪਰ ਚੰਗੇ ਸਫ਼ਰ ਦੇ ਵਿੱਚ ਚੰਗੇ ਰਹੇ, ਕੋਈ ਕੋਈ ਬਦਨਾਮੀ ਦਾ ਕਾਰਨ ਨਹੀਂ ਖੱਟਿਆ।
ਜੀ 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 ਜੀ। ਕਿਸੇ ਨੇ ਕੋਈ ਇਹੋ ਜਿਹੀ ਗੱਲ ਕਹੀ ਹੋਵੇ ਜੋ ਅੱਜ ਤੱਕ ਵੀ ਯਾਦ ਹੋਵੇ?
ਨਹੀਂ, ਸੋ ਅੱਜ ਕੱਲ੍ਹ ਤੱਕ ਜਿਹੜੀਆਂ ਜਿੰਨੀਆਂ ਗੱਲਾਂ ਕਹੀਆਂ ਮੇਰੇ, ਯਾਨੀ ਮੈਨੂੰ ਉਹ ਜ਼ਿਆਦਾ ਕਿ ਮੈਂ ਸੋਭਾ ਵਾਲੀਆਂ ਕਹੀਆਂ ਮੇਰੇ। ਮੈਨੂੰ ਮੈਂ ਸਪੈਸ਼ਲ ਤੌਰ 'ਤੇ ਇੱਕ ਮੇਰੇ ਕੋਲ ਉਹਨਾਂ ਨੇ ਮੈਨੂੰ ਬੰਗਲੌਰ ਭੇਜਿਆ ਸੀਗਾ ਸੰਨ ਦੋ ਹਜ਼ਾਰ ਸੱਤ ਦੇ ਵਿੱਚ, ਇਹ ਉੱਨੀ ਸੱਤ ਦੇ ਵਿੱਚ ਸੱਤ ਦੇ ਵਿੱਚ ਬੰਗਲੌਰ ਭੇਜਿਆ ਕਿ ਮੈਨੂੰ ਸਪੈਸ਼ਲੀ ਭੇਜਿਆ ਕਿ ਟੈਕਨੀਕਲ ਮਕੈਨਿਕ ਹੈ ਕਿ ਇਹ, ਇਹਨੂੰ ਬੰਗਲੌਰ ਜਿਹੜੀ ਟਰਾਂਸਪੋਰਟ ਕੰਪਨੀ ਚੈੱਕ ਕਰਨ ਵਾਸਤੇ, ਉਸੇ ਸਾਰੇ ਡਿਪੂ ਚੈੱਕ ਕਰਨ ਵਾਸਤੇ ਮੈਨੂੰ ਟੀਮ ਬਣਾ ਕੇ ਭੇਜਿਆ ਨਾਲ।
ਜੀ।
ਕਿ ਮੈਂ ਇੱਕ ਚੰਗਾ ਇਨਸਾਨ ਸੀ, ਮੈਨੂੰ ਤਾਂ ਹੀ ਭੇਜਿਆ।
ਕਿਸ ਤਰ੍ਹਾਂ ਦਾ ਲੱਗਿਆ ਫਿਰ?
ਬਹੁਤ ਵਧੀਆ ਲੱਗਾ, ਵਧੀਆ ਰਿਹਾ ਉੱਥੇ ਮੈਂ।
ਇਸ ਬੱਸ ਦਾ ਸੁਪਨਾ ਕਿਸ ਤਰ੍ਹਾਂ ਦੇਖਿਆ ਤੁਸੀਂ ਵੀ ਇਹ ਛੱਤ ਦੇ ਉੱਪਰ ਜਿਹੜੀ ਬੱਸ ਬਣਾਉਣੀ ਚਾਹੀਦੀ ਹੈ?
ਬੱਸ ਤਾਂ ਮੇਰੇ ਮਨ 'ਚ ਇਹੀ ਸੀ ਕਿ ਜਦੋਂ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਜਾਂਦੇ ਕਿ ਆਹ ਲੋਕਾਂ ਦੀਆਂ ਜਾਇਦਾਦ ਦੇਖਦੇ, ਲੋਕ ਬਣਾਉਂਦੇ, ਕੋਈ ਕੁਛ ਕੁਛ ਬਣਾਉਂਦਾ, ਕੋਈ ਕੁਛ ਬਣਾਉਂਦਾ, ਕੋਈ ਆਪਣੀ ਜ਼ਿੰਦਗੀ ਦੇ ਵਿੱਚ ਜਾਇਦਾਦ ਬਣਾਉਂਦਾ, ਕੋਈ ਕੋਠੀਆਂ ਬਣਾਉਂਦਾ, ਕੋਈ ਕੁਛ ਹੋਰ ਕਰਦਾ। ਅਤੇ ਮੇਰੀ ਇੱਕ ਨੇਚਰ ਹੀ ਸੀ, ਮੇਰੀ ਇੱਕ ਏਮ ਹੀ ਸੀ ਕਿ ਮੈਂ ਇੱਕ ਹੋਰ ਕੁਛ ਨਹੀਂ ਕਰੂੰਗਾ, ਮੈਂ ਇੱਕ ਆਪਣੀ ਜਾਇਦਾਦ ਹੀ ਬਣਾਉਂਗਾ ਜਿੱਥੋਂ ਮੈਂ ਰੋਟੀ ਖਾਧੀ ਆ, ਜਿੱਥੋਂ ਮੈਂ ਆਪਣਾ ਪਰਿਵਾਰ ਪਾਲਿਆ, ਮੈਂ ਆਪਣਾ ਪਰਿਵਾਰ ਪਾਲਿਆ, ਮੇਰੀ ਚੰਗੀ ਇੱਜ਼ਤ ਬਣੀ ਆ, ਮੈਂ ਇੱਕ ਬੱਸ ਬਣਾਉਂਗਾ ਜਾ ਕੇ। ਮੇਰਾ ਏਮ ਹੀ ਇਹ ਸੀਗਾ।
ਕਿੰਨਾ ਸਮੇਂ ਲੱਗਿਆ ਤੇ ਕਿੰਨੇ ਪੈਸੇ ਲੱਗੇ?
ਇਹਨੂੰ ਲਗਭਗ ਦੋ ਢਾਈ ਸਾਲ ਲੱਗ ਗਏ ਜੀ, ਛੋਟਾ ਛੋਟਾ ਕੰਮ ਕਰਾਉਂਦੇ ਆ। ਵਿੱਚ ਕਰੋਨਾ ਆ ਗਈ, ਕਰੋਨਾ ਨੇ ਵੀ ਰੁਕ ਗਿਆ ਕੰਮ। ਰੁਕਣ ਤੋਂ ਬਾਅਦ ਫਿਰ ਮੈਂ ਬਿਮਾਰ ਹੋ ਗਿਆ, ਮੈਂ ਕਾਫੀ ਬਿਮਾਰੀ 'ਚ ਘੇਰੇ 'ਚ ਆ ਗਿਆ। ਫਿਰ ਮੈਂ ਠੀਕ ਹੋਣ ਤੋਂ ਬਾਅਦ ਉੱਥੇ ਹੀ ਮਹਾਰਾਜ ਜਦੋਂ ਐਡਮਿਟ ਸੀ ਲੁਧਿਆਣਾ, ਉੱਥੇ ਮੈਂ ਅਰਦਾਸ ਕਰਦਾ ਰਿਹਾ, ਸੱਚੇ ਪਾਤਸ਼ਾਹ ਵੀ ਮੇਰੀ ਬੱਸ ਅਧੂਰੀ ਪਈ ਆ, ਮੇਰੀ ਜ਼ਿੰਦਗੀ ਬਖਸ਼ੋ, ਮੈਨੂੰ ਆਰਾਮ ਦਿਓ ਅਤੇ ਮੈਂ ਆਪਣੀ ਬੱਸ ਜ਼ਰੂਰ ਬਣਾਵਾਂ ਜਾ ਕੇ, ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰੋ। ਮੇਰੇ 'ਤੇ ਮੇਰੇ ਬਾਦਸ਼ਾਹ ਬਾਦਸ਼ਾਹ ਵਾਹਿਗੁਰੂ ਨੇ ਮੇਰੀ ਅਰਦਾਸ ਪੂਰੀ ਕੀਤੀ।
ਵਾਹਿਗੁਰੂ ਨੇ ਅਰਦਾਸ ਸੁਣ ਵੀ ਲਈ।
ਮੈਂ ਫਿਰ ਆਣ ਕੇ ਬੱਸ ਨੂੰ ਸ਼ੁਰੂ ਕੀਤਾ। ਦੋ ਢਾਈ ਸਾਲ ਮੈਨੂੰ ਲੱਗ ਗਿਆ ਛੋਟਾ ਛੋਟਾ ਕੰਮ ਕਰੀ, ਕੁਛ ਕਰੀ ਕੁਛ ਕਰਦਿਆਂ ਕਰਦਿਆਂ, ਤੇ ਹਾਲੇ ਵੀ ਕੁਛ ਕੰਮ ਅਧੂਰਾ ਪਿਆ ਇਹਦਾ, ਉਹ ਵੀ ਕਰਨਾ ਹਾਲੇ।
ਕਿੰਨਾ ਕੁ ਕੰਮ ਅਧੂਰਾ ਰਹਿ ਗਿਆ ਸੀ?
ਡੈਕੋਰੇਸ਼ਨ ਦਾ ਹੀ ਹੈ ਬਸ, ਬਾਕੀ ਤਾਂ ਤਿਆਰ ਹੈ। ਡੈਕੋਰੇਸ਼ਨ ਵਿੱਚ ਕਰਨ ਵਾਲੀ ਹੈ ਥੋੜ੍ਹੀ ਵਾਲੀ ਹੋਰ।
ਹਾਲੇ ਤੱਕ ਕਿੰਨਾ ਕੁ ਖਰਚ ਇਹਦੇ ਤੇ ਆ ਗਿਆ?
ਇੱਥੇ ਤਾਂ ਹਾਲੇ ਚਲੋ ਜੀ ਸ਼ੌਂਕ ਹੈ, ਜਿੰਨਾ ਮਰਜ਼ੀ ਲਾਈ ਜਾਓ ਪੈਸੇ ਗਾਂਹ ਤੋਂ ਗਾਂਹ, ਮੁੱਲ ਹੀ ਕੋਈ ਨਹੀਂ, ਜੋ ਮਰਜ਼ੀ ਕਰੀ ਜਾਓ, ਜਿੰਨੇ ਮਰਜ਼ੀ ਪੈਸੇ ਲਾਈ ਜਾਓ ਬਸ।
ਸਰਦਾਰ ਜੀ, ਜਦੋਂ ਤੁਹਾਡੇ ਪਿੰਡ 'ਚ ਐਂਟਰ ਹੋਣਾ ਸੀ, ਉਸ ਤੋਂ ਪਹਿਲਾਂ ਹੀ ਆਪਾਂ ਰੁਕ ਕੇ ਪੁੱਛਿਆ ਵੀ ਸਰਦਾਰ ਰੇਸ਼ਮ ਸਿੰਘ ਜੀ ਦੇ ਘਰ ਜਾਣਾ, ਉਹ ਨਾਲ ਹੀ ਉਹਨਾਂ ਨੇ ਦੁਕਾਨ ਵਾਲਿਆਂ ਨੇ ਕਹਿਤਾ ਬੱਸ ਵਾਲਿਆਂ ਦੇ,
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤਾਂ ਚਲੋ ਇਹ ਇੱਕ ਨਾਮ ਬਣ ਜਾਂਦਾ ਜੀ। ਪਹਿਲੇ ਬਜ਼ੁਰਗਾਂ ਦੀਆਂ ਯਾਦਦਾਸ਼ਤਾਂ ਸੀਗੀਆਂ, ਉਹਨਾਂ ਦੇ ਨਾਂ 'ਤੇ ਅਸੀਂ ਸਾਡੇ ਘਰ ਪਰਿਵਾਰ 'ਚ ਹੁੰਦੇ ਆ ਵੀ ਆਪਾਂ ਫਲਾਣਿਆਂ ਦੇ ਘਰ ਜਾਣਾ। ਫਿਰ ਅਸੀਂ ਬ- ਮਤਲਬ ਸਰਪੰਚੀ 'ਤੇ ਆ ਗਏ, ਪਿੰਡ ਦੇ ਸਰ- ਸਾਬਕਾ ਸਰਪੰਚ ਬਣ ਗਏ, ਸਾਬਕਾ ਸਰਪੰਚ ਦਾ ਘਰ ਮਸ਼ਹੂਰ ਹੋ ਗਿਆ, ਸਰਪੰਚ ਦਾ ਘਰ ਮਸ਼ਹੂਰ ਹੋ ਗਿਆ।
ਪਰ ਬੱਸ ਵਾਲਾ ਜ਼ਿਆਦਾ ਮਸ਼ਹੂਰ।
ਹੁਣ ਬੱਸ ਵਾਲਾ ਮਸ਼ਹੂਰ ਹੋ ਗਿਆ, ਹੁਣ ਬੱਸ ਵਾਲਾ ਮਸ਼ਹੂਰ ਹੋ ਗਿਆ। ਹੁਣ ਜਿਹੜਾ ਕੋਈ ਕਹਿੰਦਾ ਬੱਸ 'ਤੇ ਜਾਣਾ, ਬੱਸ ਵਾਲੇ ਘਰ ਜਾਣਾ, ਆਮ ਲੋਕਾਂ ਨੂੰ।
ਲੋਕ ਕਾਫੀ ਦੂਰੋਂ ਵੀ ਦੇਖਣ ਆਉਂਦੇ ਹੋਣੇ ਆ,
ਆਉਂਦੇ ਆ ਜੀ, ਲੋਕ ਆਉਂਦੇ ਆ, ਲੋਕ ਆਉਂਦੇ ਆ, ਲੋਕ ਮਤਲਬ ਸਾਡੇ ਪਿੰਡ ਦਾ ਮਤਲਬ ਕਾਫੀ ਪਿੰਡ ਸਾਰਾ ਐਨ ਆਰ ਆਈ ਆ, ਐਨ ਆਰ ਆਈ ਦੇ ਬੱਚੇ ਆਉਂਦੇ ਆ, ਕੋਠਿਆਂ 'ਤੇ ਚੜ੍ਹਦੇ ਆ, ਆਪਣੀਆਂ ਕੋਠੀਆਂ ਦੇ ਉੱਤੇ ਫਿਰਦੇ, ਫੋਟੋਆਂ ਕਰਾਉਂਦੇ, ਆਣ ਕੇ ਆਣ ਕੇ ਵਿੱਚ ਬੈਠਦੇ ਆ ਅਤੇ ਵਾਹਵਾ।
ਫੋਟੋਆਂ ਕਰਾਉਂਦੇ ਹੋਣਗੇ। ਜਦੋਂ ਲੋਕ ਦੇਖਣ ਆਉਂਦੇ ਆ, ਫੋਟੋਆਂ ਕਰਾਉਂਦੇ ਆ, ਮਨ ਨੂੰ ਤਸੱਲੀ ਤਾਂ ਹੁੰਦੀ ਹੋਣੀ ਆ ਵੀ ਮੈਂ ਜਿਹੜਾ ਸੁਪਨਾ ਦੇਖਿਆ ਸੀ ਲੋਕ ਵੀ ਉਸ ਨੂੰ ਪਸੰਦ ਕਰ ਰਹੇ ਆ।
ਮੈਂ ਕਿਹਾ ਜੀ ਲੋਕ ਵੀ ਬਹੁਤ ਕਰਦੇ ਆ। ਲੋਕਾਂ ਦੀ ਵੀ ਇਹ ਗੱਲ ਹੈ ਕਿ ਇਸ ਬੰਦੇ ਨੇ ਆਪਣਾ ਕੋਈ ਨਿੱਜੀ ਕੰਮ ਨਹੀਂ ਕੀਤਾ, ਹੋਰ ਕੋਈ ਭੁੱਖ ਨਹੀਂ ਖਿਲਾਰੀ, ਜਾਇਦਾਦ ਲਈ ਭੱਜਿਆ, ਇੱਧਰ ਨਹੀਂ ਭੱਜਿਆ, ਆਪਣੀ ਯਾਦਾਸ਼ਤ ਬਣਾਤੀ ਹੈ ਪਿੰਡ ਦੇ ਵਿੱਚ, ਸਾਡੇ ਪਿੰਡ ਦੀ ਟੌਰ ਬਣਾਤੀ, ਸਾਡੇ ਪਿੰਡ ਦਾ ਨਾਂ ਕੰਗ ਸਾਬੂ ਬੱਸਾਂ ਵਾਲਾ ਬਣਾਤਾ, ਬੱਸਾਂ ਵਾਲਾ ਕੰਗ ਬਣਾਤਾ।
ਦਸਾਂ ਵਾਲਾ ਕੰਮ। ਬੁੱਕ ਵੀ ਫੜੀ ਹੋਈ ਹੈ, ਤੁਸੀਂ ਕਿਤਾਬ ਵੀ ਲਿਖਦੇ ਹੋ?
ਹਾਂ, ਕਿਤਾਬ ਮੈਂ ਲਿਖਦਾ ਇੱਕ, ਆਪਣੇ ਪਿੰਡ ਦੀ ਹਿਸਟਰੀ ਲਿਖਦਾ, ਆਪਣੇ ਪਿੰਡ ਦਾ ਜੋ ਮੈਨੂੰ ਆਪਣੀ ਮਾਣੀ ਸੁਰਤ ਉੱਨੀ ਸੌ ਚੌਂਹਠ ਤੋਂ ਲੈ ਕੇ ਮੈਨੂੰ ਆਪਣੀ ਸੁਰਤ ਦੇ ਵਿੱਚ ਮੈਂ ਜੋ ਦੇਖਿਆ ਅਤੇ ਉਹ ਤੋਂ ਬੈਕਗਰਾਊਂਡ ਪਿੱਛੇ ਸੰਨ ਸੰਤਾਲੀ ਤੋਂ ਲਗਭਗ ਪਿਛਲੇ ਜਿਹੜੇ ਮੇਰੇ ਪੁਰਾਣੇ ਬਜ਼ੁਰਗ ਹੈ ਉਹਨਾਂ ਕੋਲ ਜਾਣਕਾਰੀ ਲੈਣਾ ਕਿ ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਅਹੁਦਿਆਂ 'ਤੇ ਰਹੇ ਆ, ਕਿਹੜੇ ਕਿਹੜੇ ਚੰਗੀਆਂ ਮਹਾਨ ਹਸਤੀਆਂ ਸੀਗੀਆਂ, ਉਹ ਸਾਰੀ ਡਿਟੇਲ ਮੈਂ ਲਿਖਦਾ।
ਜੀ।
ਇਹ ਸਾਰਾ ਲਿਖ ਕੇ ਸਾਰੀ ਪਿੰਡ ਦੀ ਹਿਸਟਰੀ ਲਿਖ ਕੇ ਇਹਦੇ ਵਿੱਚ ਰੱਖੂੰਗਾ। ਜਿਹੜੀ ਆਉਣ ਵਾਲੇ ਬੱਚੇ ਸਾਡੇ, ਮੇਰੇ ਦੋਹਤੇ ਦੋਹਤੀਆਂ, ਪੋਤੇ ਪੋਤੀਆਂ ਗਾਹਾਂ ਸਾਡੇ ਪਿੰਡ ਦੇ ਨਗਰ ਦੇ ਬੱਚੇ ਆਉਣਗੇ, ਪੜ੍ਹਨਗੇ ਚੱਕ ਕੇ ਨੂੰ, ਉਹ ਸਾਰਾ ਉਹਨਾਂ ਨੂੰ ਜਾਣ।
ਕਿਤਾਬ ਲਿਖਣ ਦਾ ਕਿਸ ਤਰ੍ਹਾਂ ਸ਼ੌਂਕ ਨਾਲ?
ਬਸ ਇਹ ਮੈਨੂੰ ਆਈ ਮਨ 'ਚ, ਮੈਂ ਜਦੋਂ ਬਿਮਾਰ ਹੋ ਗਿਆ, ਮੈਨੂੰ ਕਰੋ- ਕਰੋਨਾ ਦੇ ਵਿੱਚ ਮੇਰੀ ਕਾਫੀ ਹਾਲਤ ਖਰਾਬ ਹੋ ਗਈ, ਤਾਂ ਮੈਂ ਉੱਥੇ ਬੈਠਾ ਜਦੋਂ ਹਸਪਤਾਲ ਦਾਖਲ ਸੀਗਾ, ਤਾਂ ਮੈਂ ਪੈਨ ਕੋਲ ਰੱਖ ਲਿਆ ਤੇ ਮੈਂ ਆਪਣਾ ਪਰ ਕੁਛ ਨਾ ਕੁਛ ਲਿਖੀ ਜਾਣਾ, ਪਿੰਡ ਬਾਰੇ ਕੁਛ ਲਿਖੀ ਜਾਣਾ। ਕਾਫੀ ਸਮਾਂ ਬਿਮਾਰ ਰਿਹਾ ਮੈਂ, ਦੋ ਸਾਲ ਉੱਥੇ, ਡੇਢ ਸਾਲ।
ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੀ ਵੀ ਗੱਲ ਕਰ ਰਹੇ ਸੀ ਤੁਸੀਂ।
ਉੱਨੀ ਸੌ ਚੌਂਹਠ ਦੇ ਵਿੱਚ ਸਰਦਾਰ ਇੰਦਰ ਸਿੰਘ ਸਰਪੰਚ ਸੀ ਸਾਡੇ ਪਿੰਡ ਦੇ, ਪਹਿਲੇ ਸਰਪੰਚ ਸੀਗੇ ਸਾਡੇ ਪਿੰਡ ਦੇ, ਤੇ ਉਹ ਉਨ- ਉਨ- ਸਰਦਾਰ ਜ- ਜਵਾਹਰ ਲਾਲ ਨਹਿਰੂ ਜੀ ਸਾਡੇ ਨਕੋ- ਜਲੰਧਰ ਤੋਂ ਨਕੋਦਰ ਜਾ ਰਿਹਾ ਸੀ, ਉਹਨਾਂ ਦਾ ਪ੍ਰੋਗਰਾਮ ਸੀਗਾ, ਤੇ ਉਹ ਜੀਪ ਦੇ ਵਿੱਚ ਆਏ ਤੇ ਇੰਦਰ ਸਿੰਘ ਸਰਪੰਚ ਨੇ ਸਾਨੂੰ ਬੱਚਿਆਂ ਨੂੰ ਲੈ ਕੇ ਸੜਕ ਤੇ ਗਿਆ ਔਰ ਸਾਨੂੰ ਝੰਡੀਆਂ ਫੜਾ ਕੇ ਅਸੀਂ ਉਹਦਾ ਸਵਾਗਤ ਕੀਤਾ, ਧੰਨਵਾਦ ਕੀਤਾ ਤੇ ਉਹਨਾਂ ਦੇ ਗੱਲ ਸਾਡੇ ਰੁਕੇ ਸੀਗੇ, ਉਹ ਰੁਕੇ ਇੱਥੇ।
ਰੁਕੇ ਸੀ?
ਰੁਕਣ ਤੋਂ ਬਾਅਦ ਫਿਰ ਇਹ ਗੱਲਾਂ ਮੇਰੇ ਹੁਣ ਉਹ ਯਾਦ ਆਉਂਦੀਆਂ। ਉਸ ਤੋਂ ਬਾਅਦ ਮੈਂ ਸਰਪੰਚ ਬਣ ਗਿਆ ਤੇ ਮੈਂ ਸਰਪੰਚ ਬਣਨ ਤੋਂ ਬਾਅਦ ਮੇਰੇ ਵੀ ਮਨ ਚ ਆਇਆ ਕਿ ਅੱਜ ਤੈਨੂੰ ਪਰਮਾਤਮਾ ਨੇ ਸਰਪੰਚੀ ਦਾ ਮੌਕਾ ਦਿੱਤਾ, ਤੇ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੇ ਪਿੰਡ ਸੱਦਿਆ ਔਰ ਸੰਗਤ ਦਰਸ਼ਨ ਲੋਕਾਂ ਨੂੰ ਕਰਵਾਏ ਔਰ ਲੋਕਾਂ ਦਾ ਧੰਨਵਾਦ ਕੀਤਾ ਬੈਠ ਕੇ ਸਾਰਿਆਂ ਦਾ, ਤੇ ਸਾਰਾ ਪਿੰਡ ਦਾ ਵਧੀਆ ਰਿਸਪੌਂਸ ਦਿੱਤਾ। ਸਾਰਾ ਪਿੰਡ ਵੀ ਖੁਸ਼ ਹੋਇਆ ਕਿ ਵਾਕਿਆ ਵੀ ਤੂੰ ਕੋਈ ਹੈ ਇਤਿਹਾਸ ਤੇ ਚੱਲਦਾ ਹੈ।
ਤੇ ਹੋਰ ਕਿੰਨਾ ਸਮੇਂ ਇਸ ਦੀ ਤਿਆਰੀ ਦੇ ਵਿੱਚ, ਬੱਸ ਦੀ ਤਿਆਰੀ ਚ?
ਬਸ ਹੁਣ ਤਾਂ ਤਕਰੀਬਨ ਲੱਗੇ ਜੀ, ਹੁਣ ਤਾਂ ਥੋੜ੍ਹਾ ਹੀ ਕੰਮ ਹੈ, ਹੁਣ ਤਾਂ ਥੋੜ੍ਹਾ ਹੀ ਹੈ। ਹੁਣ ਮੇਰਾ ਹਾਲਾਂਕਿ ਮੇਰਾ ਇਹ ਮੈਂ ਤਾਂ ਹੀ ਨਹੀਂ ਕਰਦਾ ਕਿ ਮੇਰਾ ਜਿਹੜੇ ਟ੍ਰੇਡ ਯੂਨੀਅਨ ਨੇ, ਮੇਰੀ ਟ੍ਰੇਡ ਯੂਨੀਅਨ ਮੇਰੀ ਆਊਗੀ ਇੱਥੇ, ਮੇਰੇ ਡਿਪੂਆਂ ਦੇ ਬੰਦੇ ਆਉਣਗੇ, ਆਣ ਕੇ ਸੀਟਾਂ ਤੇ ਬੈਠਣਗੇ, ਫਿਰ ਇਹਦਾ ਉਦਘਾਟਨ ਕਰਨਗੇ।
ਪਾਰਟੀ ਕਰਨਗੇ।
ਉਦਘਾਟਨ ਕਰਨਗੇ, ਅਸੀਂ ਆਪ ਕਰਾਂਗੇ ਬੈਠ ਕੇ।
ਜੀ।
ਅਸੀਂ ਬੈਠਾਂਗੇ, ਮੇਰੀ ਟ੍ਰੇਡ ਯੂਨੀਅਨ ਦੇ ਲੀਡਰ ਆਉਣਗੇ, ਸਾਰੇ ਡਿਪੂਆਂ 'ਚ ਆਉਣਗੇ, ਸੰਗਰੂਰ ਤੋਂ, ਪਟਿਆਲੇ ਤੋਂ।
ਕਪੂਰਥਲੇ ਕਿਉਂ ਲਿਖਿਆ ਗਿਆ? ਉੱਪਰ ਲਿਖਿਆ ਨਾ ਕਪੂਰਥਲਾ।
ਮੇਰੀ ਸਰਵਿਸ ਜਾਰੀ ਕਪੂਰਥਲੇ ਦੀ ਹੈ।
ਜੀ।
ਮੈਂ ਡਿਪੂਆਂ ਦਾ ਫਰੀਦਕੋਟ ਵੀ ਰਿਹਾ, ਪਟਿਆਲੇ ਵੀ ਰਿਹਾ, ਤੇ ਸੰਗਰੂਰ ਵੀ ਰਿਹਾ, ਤੇ ਮੇਰਾ ਜ਼ਿਆਦਾ ਸਰਵਿਸ ਮੇਰੀ ਸੀ ਮਤਲਬ ਕਪੂਰਥਲੇ ਡਿਪੂ ਦੀ ਆ, ਜ਼ਿਆਦਾ ਨੌਕਰੀ ਮੇਰੀ ਕਪੂਰਥਲੇ ਦੀ ਹੈ।
ਬਿਲਕੁਲ। ਬੱਸ ਫਿਰ ਮੈਂ ਦਿਖਾ ਦੇਣਾ, ਸ਼ਾਨੇ ਪੈਪਸੂ PRTC ਦੀ ਬੱਸ ਜਿਹੜੀ ਬਣਾਈ ਗਈ ਹੈ, ਪੂਰੇ ਟਾਇਰ, ਰਿਮ, ਹਰ ਇੱਕ ਚੀਜ਼ ਜਿਹੜੀ ਇਸ ਬੱਸ 'ਚ ਬਣਾਈ ਗਈ ਹੈ, ਕਿਉਂਕਿ ਚਾਲੀ ਸਾਲ ਦਾ ਸੁਪਨਾ ਸੀ ਕਿ ਜਦੋਂ ਮੈਂ ਰਿਟਾਇਰਡ ਹੋਵਾਂਗਾ ਤੇ ਬੱਸ ਜਿਹੜੀ ਆਪਣੀ ਛੱਤ ਦੇ ਉੱਪਰ ਬਣਾਈ ਜਾਵੇਗੀ। ਇਸ ਦੀਆਂ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿਸ ਤਰ੍ਹਾਂ ਅੰਦਰੋਂ ਵੀ ਜਿਹੜੀ ਹੈ ਤਿਆਰ ਜਿਹੜੀ ਕੀਤੀ ਗਈ ਹੈ। ਹਰ ਇੱਕ ਚੀਜ਼ ਜਿਹੜੀ ਬੱਸ ਦੇ ਵਿੱਚ ਮੌਜੂਦ ਹੁੰਦੀ ਹੈ, ਉਹ ਚੀਜ਼ ਬਣਾਈ ਗਈ ਹੈ। ਸਰਦਾਰ ਜੀ ਹਰੇ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਜਾਰੀ ਰੱਖਾਂਗੇ। ਉਸ ਤੋਂ ਪਹਿਲਾਂ ਦਿਖਾਵਾਂਗੇ ਕਿ ਡਰਾਈਵਰ ਦੀ ਸੀਟ ਪੂਰੀ ਬਣਾਈ ਗਈ ਹੈ, ਸਟੀਅਰਿੰਗ ਲਗਾਇਆ ਗਿਆ ਹੈ, ਮੀਟਰ ਲੱਗੇ ਹੋਏ ਨੇ। ਸਰਦਾਰ ਜੀ, ਸਰਦਾਰ ਬੈਠੋ, ਬੈਠ ਕੇ ਕਰਦੇ ਆਪਾਂ ਗੱਲ। ਤੁਹਾਡਾ ਸੁਪਨਾ ਹੈ, ਸਾਕਾਰ ਹੋਇਆ ਹੈ।
ਉਹ ਚਲਾ ਮੁੰਡਿਆ ਓਏ, ਉਹ ਮੜ ਜਿਹਾ ਦੂਜਾ ਪਿੱਛੇ ਖੜਕਾ ਖੜਕਾ ਵੀ ਹੋਊਗਾ।
ਅੱਛਾ, ਪੂਰੀ ਆਵਾਜ਼ ਵੀ ਆਏਗੀ?
ਤੇ ਉਹ ਚੱਲੂਗੀ, ਐਲ ਸੀ ਡੀ ਚੱਲੂਗੀ ਪਿੱਛੇ।
ਅੱਛਾ, ਐਲ ਸੀ ਡੀ ਚੱਲੇਗੀ। ਐਲ ਸੀ ਡੀ ਚਲਾ ਦਿਓ, ਐਲ ਸੀ ਡੀ ਵੀ ਲਗਾਈਏ। ਮਤਲਬ ਗਾਣੇ ਗੁਣੇ ਸਾਰਾ ਕੁਝ ਸਿਸਟਮ ਪੂਰਾ ਜਿਹੜਾ ਰੱਖਿਆ ਹੈ।
ਬਹੁਤ ਪਿਆਰ ਨਾਲ ਔਰ ਬਹੁਤ ਸਤਿਕਾਰ ਨਾਲ ਬਣਾਈ ਹੈ ਔਰ ਇਹਦੇ ਵਿੱਚ ਪੂਰੀ ਡੈਕੋਰੇਸ਼ਨ ਕਰਾਂਗੇ, ਪੂਰਾ ਜੋ ਵਧੀਆ ਲੱਗੂਗੀ। ਇਹ ਜਿਹੜੀ ਐਲ ਸੀ ਡੀ ਲਾਈ ਆ, ਇਹ ਇੱਕ ਮੈਂ ਤਾਂ ਲਾਈ ਆ ਕਿ ਇੱਕ ਤਾਂ ਮੈਂ ਇਹਦੇ ਵਿੱਚ ਧਾਰਮਿਕ ਗਾਣੇ, ਪੰਜਾਬੀ ਗਾਣੇ, ਪੁਰਾਣੇ ਪੁਰਾਣੇ ਨਗੋਜਾਂ ਵਾਲੇ, ਢਾਡੀਆਂ ਵਾਲੇ, ਕਵੀ ਕਵੀਸ਼ਰਾਂ ਵਾਲੇ, ਕ ਵਧੀਆ ਗਾਣੇ, ਜਿਹੜੇ ਪੁਰਾਣਾ ਇਤਿਹਾਸ ਹੈ, ਪੁਰਾਣਾ ਵਿਰਸਾ, ਉਹ ਚੱਲੂਗਾ ਇਹਦੇ ਵਿੱਚ।
ਮਤਲਬ ਪੁਰਾਣਾ ਵਿਰਸੇ ਨੂੰ ਵੀ ਨਾਲ ਹੀ ਯਾਦ ਰੱਖਿਆ ਜਾਵੇ।
ਹਾਂ, ਪੁਰਾਣਾ ਵਿਰਸਾ।
ਅਠਾਰਾਂ ਸੀਟਾਂ ਬਣਾਈਆਂ ਗਈਆਂ ਨੇ, ਇਸ ਦੇ ਪਿੱਛੇ ਵੀ ਕੋਈ ਲਿੰਕ ਜੁੜਦਾ?
ਤੁਸੀਂ ਮੇਰੇ ਬੈਕ ਸਾਈਡ ਦੇਖੋ, ਪਿੱਛੇ ਉਹਨੇ ਲਿਖਿਆ ਸਾਰੇ ਸਾਰੇ ਬੰਦੇ ਲਿਖੇ ਆ, ਉਹਨਾਂ ਦੇ ਬਕਾਇਦਾ ਨਾਂ ਲਿਖੇ ਇਹਦੇ ਵਿੱਚ, ਜਿਹੜੇ ਜਿਹੜੇ ਸੀਟਾਂ ਬਣੀਆਂ ਉਹਨਾਂ ਦੇ ਬਾਈ ਮਾਈ ਨਾਈ ਬਾਈ ਨਾਮ ਮੈਂਸ਼ਨ ਕੀਤੇ ਵਿੱਚ, ਲਿਸਟ ਲੱਗੀ ਦੇਖੋ, ਤੇ ਸਾਰਿਆਂ ਦੇ ਬਾਈ ਨੇਮ, ਸਾਰਿਆਂ ਦੇ ਨਾਮ ਵਿੱਚ ਲਿਖਿਆ, ਸਾਰਿਆਂ ਦੀਆਂ ਸੀਟਾਂ ਬਹਿਣ ਵਾਸਤੇ ਬਣੀਆਂ।
ਆਪਣੇ ਸਾਥੀਆਂ ਨੂੰ ਵੀ ਨਾਲ ਹੀ। ਆਜੋ ਆਪਾਂ ਇੱਧਰ ਬੈਠ ਕੇ ਵੀ ਨਾਲ ਦੀ ਨਾਲ ਗੱਲ ਕਰਾਂਗੇ। ਉਸ ਤੋਂ ਪਹਿਲਾਂ ਮੈਂ ਦਿਖਾ ਦਿੰਦਾ ਕਿ ਅਠਾਰਾਂ ਸੀਟਾਂ ਜਿਹੜੀਆਂ ਬਣਾਈਆਂ ਗਈਆਂ ਨੇ, ਉਹਨਾਂ ਦੇ ਬਕਾਇਦਾ ਨਾਂ ਜਿਹੜੇ ਸਰਦਾਰ ਰੇਸ਼ਮ ਸਿੰਘ ਹਰਾਂ ਦੇ ਨਾਲ ਕੰਮ ਕਰਦੇ ਰਹੇ ਹੈ, ਉਹਨਾਂ ਦਾ ਵੀ ਨਾਲ ਹੀ ਪੂਰਾ ਵੇਰਵਾ ਜਿਹੜਾ ਦਿੱਤਾ ਗਿਆ ਹੈ। ਸਰਦਾਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਜਾਰੀ ਰੱਖਾਂਗੇ। ਆਜੋ ਤੁਸੀਂ ਵੀ ਆਜੋ। ਕਿਸ ਤਰ੍ਹਾਂ ਲੱਗਦਾ ਜਦੋਂ ਤੁਹਾਡੇ ਨਾਨਾ ਜੀ ਨੇ ਜਦੋਂ ਬੱਸ ਬਣਾਈ, ਲੋਕ ਦੇਖਣ ਲਈ ਆਉਂਦੇ ਨੇ?
ਬਹੁਤ ਵਧੀਆ ਲੱਗਦਾ, ਜਿੱਦਾਂ ਜਦੋਂ ਵੀ ਕੋਈ ਪੁੱਛਦਾ ਕਿ ਤੁਸੀਂ ਮਤਲਬ ਤੁਹਾਡਾ ਘਰ ਕਿੱਥੇ, ਆਪਾਂ ਸਿੱਧਾ ਕਹਿ ਸਕਦੇ ਕਿ ਬੱਸ ਵਾਲੀ ਕੋਠੀ ਆ ਜਿਓ। ਸਾਰਿਆਂ ਨੂੰ ਪਤਾ, ਜਿਹਨੂੰ ਮਰਜ਼ੀ ਪੁੱਛ ਲੈਣ ਕਿ ਬੱਸ ਵਾਲੀ ਕੋਠੀ ਕਿੱਥੇ ਆ, ਮਤਲਬ ਐਡਰੈਸ ਇੱਕ ਹਿਸਾਬ ਦਾ ਆਪਣਾ ਵਧੀਆ ਬਣ ਗਿਆ ਹੈ। ਹਾਂਜੀ, ਬਹੁਤ ਵਧੀਆ ਲੱਗਦਾ ਜਦੋਂ ਲੋਕ ਆਉਂਦੇ ਨੇ ਮਿਲਣ ਲਈ ਅਤੇ ਦੇਖਣ ਲਈ ਬੱਸ।
ਜਦੋਂ ਲੋਕ ਦੂਰੋਂ ਚੱਲ ਕੇ ਆਉਂਦੇ ਤੁਹਾਡੇ ਕੋਲ ਵੀ ਅਸੀਂ ਤੁਹਾਡਾ ਬੱਸ ਦੇਖਣਾ ਚਾਹੁੰਦੇ ਹਾਂ, ਕਿਸ ਤਰ੍ਹਾਂ ਦਾ ਲੱਗਦਾ?
ਵਧੀਆ ਲੱਗਦਾ, ਜੇ ਕੋਈ ਚੰਗੀ ਚੀਜ਼ ਬਣਾਈ ਹੈ ਤਾਂ ਹੀ ਲੋਕ ਆਉਂਦੇ ਆ, ਚੰਗੀ ਚੀਜ਼ ਨੂੰ ਆਉਣਗੇ ਲੋਕ, ਦੇਖਣਗੇ।
ਹੁਣ ਲਾਸਟ ਦੇ ਵਿੱਚ ਇੱਕ ਮੈਂ ਸਵਾਲ ਕਰਨਾ ਚਾਹੁੰਦਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸੁਪਨਾ ਦੇਖਦੇ ਆ ਪਰ ਵਿੱਚ ਟੁੱਟ ਜਾਂਦੇ ਆ, ਯਾਰ ਨਹੀਂ ਹੁਣ ਛੱਡ ਪਰਾਂ, ਨਹੀਂ ਪੂਰਾ ਹੋਣਾ, ਉਹਨਾਂ ਲੋਕਾਂ ਨੂੰ ਕੀ ਕਹਿਣਾ?
ਨਹੀਂ, ਇਹ ਤਾਂ ਹਿੰਮਤ ਹੈ ਜੀ। ਮੈਂ ਜੇ ਮੈਂ ਆਪਣੇ ਆਪ ਸੋਚਿਆ ਕਿ ਮੈਂ ਬਿਮਾਰ ਹੋ ਗਿਆ, ਮੈਂ ਚੱਲ ਵਸਣ ਲੱਗਾ ਸੀਗਾ, ਮੇਰੀ ਇੰਨੀ ਹਾਲਤ ਖਰਾਬ ਹੋ ਗਈ ਸੀ, ਹੌਸਲਾ ਨਹੀਂ ਛੱਡਣਾ ਚਾਹੀਦਾ ਬੰਦੇ ਨੂੰ ਕੋਈ। ਇਹ ਹਰ ਜ਼ਿੰਦਗੀ ਦੇ ਵਿੱਚ ਇੱਕ ਏਮ ਚਾਹੀਦਾ, ਇੱਕ ਕੋਈ ਨਾ ਕੋਈ ਚੰਗਾ ਕੰਮ ਕਰਕੇ ਜਾਓ ਜਿਹੜਾ ਤੁਹਾਡੀ ਆਉਣ ਵਾਲੀ ਜ਼ਿੰਦਗੀ ਪੀੜ੍ਹੀਆਂ ਦੱਸੇ ਵੀ ਹਾਂ ਕਰਨਾ ਚਾਹੀਦਾ ਬੰਦੇ ਨੂੰ, ਹਰ ਇਨਸਾਨ ਨੂੰ ਕਰਨਾ ਚਾਹੀਦਾ। ਮਤਲਬ ਹੌਸਲਾ ਰੱਖਣਾ ਚਾਹੀਦਾ ਬੰਦੇ ਨੂੰ, ਇਹ ਨਾ ਪਿੱਛਾ ਛੱਡ ਦੇ, ਮੁਸੀਬਤਾਂ ਵੀ ਆਉਣੀਆਂ, ਮੁਸ਼ਕਲਾਂ ਵੀ ਆਉਣੀਆਂ, ਉਹਨਾਂ ਦਾ ਟੱਕਰਾ ਕਰੋ, ਉਹਨਾਂ ਦਾ ਸਾਹਮਣਾ ਕਰੋ ਤੇ ਆਪਣਾ ਜਿਹੜਾ ਏਮ ਪੂਰਾ ਕਰੋ।
ਬਿਲਕੁਲ, ਜਿਸ ਤਰ੍ਹਾਂ ਕਿ ਸਰਦਾਰ ਜੀ ਹਰਾਂ ਨਾਲ ਗੱਲਬਾਤ ਕੀਤੀ, ਬੱਸ ਵੀ ਤੁਹਾਨੂੰ ਦਿਖਾਈ ਕਿਸ ਤਰ੍ਹਾਂ PRTC ਦੀ ਬੱਸ ਆਪਣੀ ਛੱਤ ਦੇ ਉੱਪਰ ਤਿਆਰ ਜਿਹੜੀ ਕੀਤੀ ਗਈ ਹੈ।
ਉਹਨੂੰ ਕੈਪ ਕੱਢ ਕੇ ਲਾਈ ਇੱਦਾਂ ਨਹੀਂ ਕਰ।
ਦੂਰ ਦਰਾਰੋਂ ਲੋਕ ਜਿਹੜੇ ਇਸ ਬੱਸ ਦੇ ਨੂੰ ਦੇਖਣ ਲਈ ਆਉਂਦੇ ਨੇ। ਅਠਾਰਾਂ ਸੀਟਾਂ ਦੀ ਪੂਰੀ ਬੱਸ ਤਿਆਰ ਕੀਤੀ ਗਈ ਹੈ। ਉੱਥੇ ਸਰਦਾਰ ਰੇਸ਼ਮ ਸਿੰਘ ਜਿਹੜੇ ਸਾਬਕਾ ਸਰਪੰਚ ਵੀ ਰਹੇ ਨੇ ਕੰਗ ਸਾਬੂ ਦੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਜਿਹੜਾ ਸੁਪਨਾ ਦੇਖਿਆ, ਇੱਕ ਏਮ ਪੂਰਾ ਬਣਾਉਣਾ ਚਾਹੀਦਾ ਉਸ ਨੂੰ ਪੂਰਾ ਕਰਨ ਦੇ ਲਈ, ਜਿਸ ਤਰ੍ਹਾਂ ਕਿ ਇਹਨਾਂ ਨੇ ਚਾਲੀ ਸਾਲ ਪਹਿਲਾਂ ਸੁਪਨਾ ਦੇਖਿਆ ਸੀ ਆਪਣੇ ਘਰ ਦੀ ਛੱਤ ਦੇ ਉੱਪਰ ਬੱਸ ਬਣਾਉਣ ਦਾ, ਤਾਂ ਉਸ ਨੂੰ ਪੂਰਾ ਕੀਤਾ ਤੇ ਅੱਜ ਉਸ ਸੁਪਨੇ ਨੂੰ ਦੇਖਣ ਲਈ ਦੂਰੋਂ ਵੀ ਲੋਕ ਚੱਲ ਕੇ ਆਉਂਦੇ ਨੇ। ਕੈਮਰਾਮੈਨ ਰੇਸ਼ਮ ਦੇ ਨਾਲ ਮਨਵੀਰ ਸੱਭਰਵਾਲ, Living India News, ਜਲੰਧਰ।